Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਮੈਂ ਹਾਜ਼ਰ ਹੋਇਆ, ਦੁਸ਼ਮਣਾਂ ਦਾ ਨਾਸ਼ ਕਰਨ ਵਾਸਤੇ ਦੁਸ਼ਮਣਾਂ ਦੇ ਫੱਟੇ ਚੱਕ ਦਿੰਦਾ ਇਹ ਇਹੋ ਜਿਹਾ ਢਾਲਾ ਆ। ਜਿਹੜੇ ਦੁਸ਼ਮਣ ਆ ਉਹਨਾਂ ਨੂੰ ਐਦਾਂ ਦਾ ਹਾਲ ਕਰ ਦਿੰਦਾ ਦੁਸ਼ਮਣਾਂ ਦਾ ਕਿ ਦੁਸ਼ਮਣ ਮਾਫੀ ਮੰਗਦਾ ਕਿ ਬੰਦੇ ਦੇ ਪੈਰਾਂ ਤੋਂ ਆ ਕੇ ਡਿੱਗ ਕੇ ਕਿ ਮੈਨੂੰ ਮਾਫ ਕਰ ਦੇ, ਕਿ ਮੈਂ ਤੁਹਾਡਾ ਅੱਜ ਤੋਂ ਬਾਅਦ ਤੇਰਾ ਬੁਰਾ ਕਰਮ ਨਹੀਂ ਕਰੂੰਗਾ। ਤਾਂ ਦੋਸਤੋ, ਇਹ ਅਜਮਾਇਆ ਹੋਇਆ ਟੋਟਕਾ ਆ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਜ਼ਰੂਰ ਦੇਖ ਲੈਣਾ, ਕਿਉਂਕਿ ਇਹ ਢਾਲੇ ਦੇ ਨਾਲ ਬਹੁਤ ਵੱਡੇ ਵੱਡੇ ਕੰਮ ਕੀਤੇ ਆ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਇੱਕ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਤੁਹਾਨੂੰ ਵੀਡੀਓ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ ਦੋਸਤੋ। ਤੇ ਦੋਸਤੋ, ਹੁਣ ਇਸ ਢਾਲੇ ਬਾਰੇ ਗੱਲ ਕਰਦੇ ਹਾਂ ਜਿਹੜਾ ਦੁਸ਼ਮਣਾਂ ਨੂੰ ਬਰਬਾਦ ਕਰਦਾ ਹੈ। ਦੇਖੋ, ਦੁਸ਼ਮਣ ਆਪਾਂ ਕਈ ਵਿੱਚ comment ਕਰਦੇ ਆ ਕਿ ਨਹੀਂ, ਅਸੀਂ ਕਾਹਨੂੰ ਬਰਬਾਦ ਕਿਸੇ ਨੂੰ ਕਰਨਾ, ਪਰ ਜਿਹੜਾ ਇਨਸਾਨ ਤੁਹਾਨੂੰ ਬਰਬਾਦ ਕਰਨ ਲੱਗਾ ਆ, ਉਹ ਤੋਂ ਬਚਣ ਦੇ ਲਈ ਤੁਸੀਂ ਜਿਸ ਤਰੀਕੇ ਨਾਲ ਦੁਸ਼ਮਣ ਨੇ ਤੁਹਾਨੂੰ ਬਰਬਾਦੀ ਤੱਕੀ ਆ, ਉਸ ਤਰੀਕੇ ਨਾਲ ਤੁਸੀਂ ਆਪਣਾ ਬਚਾਅ ਤਾਂ ਜ਼ਰੂਰ ਕਰਨਾ ਹੀ ਕਰਨਾ ਆ। ਕਿਉਂ ਕਰਕੇ ਅਸੀਂ ਕਿਸੇ ਦਾ ਇਹ 'ਚ ਬੁਰਾ ਨਹੀਂ ਕਰਨ ਲੱਗੇ। ਇਹਦੇ ਵਿੱਚ ਹੁੰਦਾ ਕੀ ਹੈ, ਜਿਹੜੀ ਚੀਜ਼ ਤੁਹਾਡੇ 'ਤੇ ਦੁਸ਼ਮਣ ਨੇ ਕੀਤੀ ਹੁੰਦੀ ਹੈ ਨਾ, ਜੇ ਕੋਈ ਸ਼ਤਰੂ ਤੁਹਾਡਾ ਦੁਸ਼ਮਣ ਹੈ ਜਿਹਨੇ ਤੁਹਾਡੇ 'ਤੇ ਜਿਹੜਾ ਵਾਰ ਚਲਾਇਆ ਹੁੰਦਾ, ਜਿਹੜਾ ਮਰਜ਼ੀ ਚਲਾਵੇ, ਉਹ ਉਹਦੇ ਉੱਤੇ ਪੁੱਠਾ ਪੈ ਜਾਂਦਾ ਜਾ ਕੇ। ਕਿ ਉਹੀ ਵਾਰ ਨੂੰ ਆਪਾਂ ਪੁੱਠਾ ਪਾਉਣਾ ਆ ਜਿਹੜਾ ਸਾਡੇ 'ਤੇ ਚਲਾਇਆ ਉਹਨੇ। ਅਸੀਂ ਕੁਛ ਨਹੀਂ ਕਰਨਾ ਮਾੜਾ, ਉਹਦਾ ਮਾੜਾ ਉਹਦੇ 'ਤੇ ਪੈਣਾ। ਇਹ ਸਿਰਫ ਉਸ ਪਰਮਾਤਮਾ ਨੇ ਕਰਨਾ, ਅਸੀਂ ਆਪਣੀ ਰੱਖਿਆ ਕਰਨੀ ਆ ਬਸ। ਇਹ ਰੱਖਿਆ ਕਰਨ ਵਾਸਤੇ ਆ ਤੁਹਾਨੂੰ, ਅਸੀਂ ਕਿਸੇ ਨੂੰ ਬਰਬਾਦ ਕਰਨ ਵਾਸਤੇ ਇਹ ਢਾਲਾ ਨਹੀਂ ਕਰ ਰਹੇ। ਇਹਦੇ ਵਿੱਚ ਤੁਹਾਡੀ ਰੱਖਿਆ ਹੋਊਗੀ। ਦੁਸ਼ਮਣ ਜਿਹੜਾ ਜਿੰਨਾ ਤੁਹਾਡੇ 'ਤੇ ਤੁਹਾਡਾ ਉਹਨੇ ਬੁਰਾ ਤੱਕਿਆ ਹੋਊਗਾ, ਉਹਦਾ ਉਸ ਤੋਂ ਵੀ ਡਬਲ ਬੁਰਾ ਹੋਏਗਾ। ਅਤੇ ਦੋਸਤੋ, ਜਿਹੜਾ ਦੁਸ਼ਮਣ, ਤੁਹਾਨੂੰ ਪਤਾ ਅੱਜ ਕੱਲ੍ਹ ਤੱਕ ਦੁਸ਼ਮਣ ਬਹੁਤ ਦੁਨੀਆ ਦੇ ਉੱਤੇ ਆ ਚੁੱਕੇ ਆ। ਅੱਜ ਕੱਲ੍ਹ ਦੁਸ਼ਮਣੀ ਪੈਰ ਪੈਰ 'ਤੇ ਆ, ਹਰ ਥਾਂ 'ਤੇ ਪੈਸੇ ਦੀ ਦੁਸ਼ਮਣੀ। ਜੇ ਤੁਹਾਡੇ ਤੋਂ ਚਾਰ ਪੈਸੇ ਵੱਧ ਆ ਗਏ, ਜਾਂ ਤੁਸੀਂ ਗੱਡੀ ਲੈ ਲਈ ਜਾਂ ਕੋਈ ਚੀਜ਼ ਇੱਦਾਂ ਦੀ ਲੈ ਲਈ, ਤਾਂ ਦੁਸ਼ਮਣ ਤੁਹਾਡੇ ਤੋਂ ਖਾਰ ਖਾਣ ਲੱਗ ਪੈਂਦੇ ਆ। ਅਤੇ ਉਹੀ ਕੋਈ ਸਾਡੇ ਆਸ-ਪਾਸ ਦੇ ਵਿੱਚ ਗੁਆਂਢੀ ਹੁੰਦੇ ਸਾਡੇ, ਕੋਈ ਰਿਸ਼ਤੇਦਾਰੀ 'ਚ ਹੁੰਦਾ, ਜਿਹਦਾ ਪਤਾ ਹੀ ਨਹੀਂ ਹੁੰਦਾ ਵੀ ਜਿਹਦੇ ਬਾਰੇ ਅਸੀਂ ਸੋਚ ਹੀ ਨਹੀਂ ਸਕਦੇ ਹੁੰਦੇ ਕਿ ਇਹ ਬੰਦਾ ਸਾਡਾ ਬੁਰਾ ਤੱਕੂਗਾ, ਪਰ ਉਹ ਅੰਦਰੋਂ ਅੰਦਰੀ ਸਾਡਾ ਇੰਨਾ ਕੁ ਕਹਿ ਲਓ ਕਿ ਸਾਡੇ ਲਈ ਬੁਰਾਈ ਕਰਦਾ ਹੁੰਦਾ ਆ, ਸਾਡਾ ਇੰਨਾ ਬੁਰਾ ਤੱਕਦਾ ਆ, ਸਾਨੂੰ ਇਹਦੇ ਬਾਰੇ ਪਤਾ ਹੀ ਨਹੀਂ ਹੁੰਦਾ। ਅਸੀਂ ਆਪ ਅਣਜਾਣ ਪੁਣੇ 'ਚ ਬੈਠੇ ਰਹਿੰਦੇ ਹਾਂ, ਪਰ ਸਾਡਾ ਜਿਹੜਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਆ। ਹੁਣ ਇਹੀ ਇਸ ਵੀਡੀਓ ਦੇ ਵਿੱਚ ਕਿਸੇ ਨੇ ਗੱਡੀ ਲਈ ਸੀ, ਕਾਰ ਲਈ ਸੀਗੀ, ਅਤੇ ਉਹ ਗੱਡੀ ਲਈ ਸੀ ਉਹਨਾਂ ਨੇ ਨਵੀਂ, ਅਤੇ ਕੁਛ ਦਿਨਾਂ ਬਾਅਦ ਹੀ ਉਹਨਾਂ ਦੀ ਗੱਡੀ ਜਿਹੜੀ ਆ ਪੂਰੀ ਐਕਸੀਡੈਂਟ ਹੋ ਗਈ। ਅਤੇ ਇਸ ਕਰਕੇ ਅਸੀਂ ਉਹਨਾਂ ਨੂੰ ਇਹ ਢਾਲਾ ਦੱਸਿਆ ਸੀ ਅਤੇ ਉਹਨਾਂ ਨੇ ਢਾਲਾ ਕੀਤਾ ਅਤੇ ਉਹ ਜਿਹੜੇ ਗੁਆਂਢ ਦੇ ਵਿੱਚ ਉਹਨਾਂ ਦੇ ਸੀ, ਉੱਦਾਂ ਹੀ ਉਹਨਾਂ ਦੇ ਨਾਲ ਹੋਈ ਆ। ਅਤੇ ਉਹ ਬਾਅਦ 'ਚ ਪਤਾ ਲੱਗਾ ਕਿ ਇਹ ਬੰਦੇ ਇਹਨਾਂ ਨੇ ਇੱਦਾਂ ਦਾ ਸਾਡੇ 'ਤੇ ਕੰਮ ਕੀਤਾ। ਸੋ ਇਸ ਕਰਕੇ ਅਸੀਂ ਕਿਸੇ ਦਾ ਮਾੜਾ ਨਹੀਂ ਕੀਤਾ, ਪਰ ਉਹਨਾਂ ਨੇ ਜੋ ਕੀਤਾ ਤੁਹਾਡਾ ਤਾਂ ਬਿਨਾਂ ਗੱਲ ਤੋਂ ਨੁਕਸਾਨ ਕੀਤਾ ਅਤੇ ਉਹਦਾ ਵੀ ਨੁਕਸਾਨ ਨਾਲ ਫਿਰ ਆਪੇ ਹੋ ਗਿਆ, ਉਸੇ ਤਰ੍ਹਾਂ ਪਰਮਾਤਮਾ ਨੇ ਕਰ ਦਿੱਤਾ। ਇਹਦੇ ਵਿੱਚ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ, ਕੋਈ ਕਿਸੇ ਤੋਂ ਕਿਸੇ ਪਾਸੇ ਪੁੱਛਣ ਦੀ ਲੋੜ ਨਹੀਂ ਗੀ। ਢਾਲਾ ਬਹੁਤ ਸਿੰਪਲ ਜਿਹਾ ਸੌਖੇ ਤਰੀਕੇ ਦਾ ਢਾਲਾ ਆ, ਕੋਈ ਔਖਾ ਨਹੀਂ ਗਾ, ਇੰਨਾ ਮੁਸ਼ਕਲ ਵਾਲਾ ਢਾਲਾ ਨਹੀਂ ਗਾ ਜਿਹਨੂੰ ਕਰਨ 'ਚ ਤੁਹਾਨੂੰ ਦਿੱਕਤ ਹੋਵੇ। ਇਹਦੇ ਨਾਲ ਤੁਸੀਂ ਦੋ ਤਿੰਨ ਚੀਜ਼ਾਂ ਜਿਹੜੀਆਂ ਤੁਹਾਨੂੰ ਦੱਸ ਦੇਵਾਂਗਾ, ਸਮਾਨ ਹੈ ਉਹ ਤੁਸੀਂ ਲੈ ਆਉਣਾ ਬਾਜ਼ਾਰ 'ਚੋਂ, ਕੋਈ ਸਮਾਨ ਵੀ ਕੋਈ ਖਾਸ ਮਹਿੰਗਾ ਨਹੀਂ ਹੈਗਾ, ਅਤੇ ਲੈ ਕੇ ਉਹਦੇ ਨਾਲ ਤੁਸੀਂ ਜਿਹੜੇ ਤਰੀਕੇ ਨਾਲ ਜਿਹੜੇ ਦਿਨ ਅਸੀਂ ਦੱਸਾਂਗੇ ਉਹ ਢਾਲਾ ਕਰ ਲੈਣਾ। ਇਹਨੂੰ ਕਰਨਾ ਹੁਣ ਤੁਸੀਂ ਪਹਿਲਾਂ ਕੀ ਆ, ਪਹਿਲਾਂ ਤੁਸੀਂ ਕੀ ਕਰਨਾ, ਨਮਕ ਮਿਲਦਾ ਇੱਕ ਕਾਲਾ, ਕਾਲਾ ਨਮਕ ਲੈ ਕੇ ਆਉਣਾ, ਠੀਕ ਹੈ। ਕਾਲਾ ਨਮਕ ਲਿਆ ਕੇ ਉਹਦੀ ਛੋਟੀ ਛੋਟੀਆਂ ਟੁਕੜੀਆਂ ਕਰ ਲੈਣੀਆਂ, ਨਿੱਕੀਆਂ ਨਿੱਕੀਆਂ ਡਲੀਆਂ, ਡਲੀ ਵਾਲਾ ਲਿਆਉਣਾ, ਦੂਜਾ ਪੀਸਿਆ ਨਹੀਂ ਚਾਹੀਦਾ ਇਹ 'ਚ। ਡਲੀਆਂ ਵਾਲਾ ਨਮਕ ਲੈਣਾ ਅਤੇ ਥੋੜ੍ਹੀਆਂ ਜਿਹੀਆਂ ਤੁਸੀਂ ਜਾਂ ਕੋਈ ਪਾਥੀ ਜਾਂ ਕੋਈ ਗੋਟਾ ਤੁਹਾਡੇ ਤੋਂ ਹੋਵੇ, ਅੱਗ ਬਾਲ ਲੈਣੀ ਆ। ਅੱਗ ਤੁਸੀਂ ਕਿਹ 'ਚ ਬਾਲਣੀ, ਇੱਕ ਮਿੱਟੀ ਦਾ ਕੁੱਜਾ ਜਿਹਾ ਲੈ ਆਓ, ਜਾਂ ਕੁੱਜਾ ਲੈ ਆਓ ਜਾਂ ਮਿੱਟੀ ਦਾ ਕੋਈ ਭਾਂਡਾ ਲੈ ਲਓ, ਉਹਦੇ ਵਿੱਚ ਲਾ ਕੇ ਤੁਸੀਂ ਅੱਗ ਲਾਣੀ ਆ, ਜਾਂ ਲੁਹਾਂਡਾ ਤਸਲਾ ਹੈਗਾ ਉਹ 'ਚ ਲਾ ਲਓ, ਠੀਕ ਹੈ। ਤੁਸੀਂ ਫਿਰ ਕੀ ਕਰਨਾ, ਇੱਕ ਕੋਰਾ ਕਾਗਜ਼ ਲੈ ਲੈਣਾ, ਕੋਰਾ ਕਾਗਜ਼ ਲੈ ਕੇ ਉੱਥੇ ਉਸ ਦੁਸ਼ਮਣ ਦਾ ਨਾਂ ਲਿਖ ਲੈਣਾ, ਠੀਕ ਹੈ। ਦੁਸ਼ਮਣ ਦਾ ਨਾਂ ਲੈ ਲੈਣਾ ਅਤੇ ਕੋਰੇ ਕਾਗਜ਼ ਦੇ ਉੱਤੇ ਲਿਖ ਕੇ ਉਹਦਾ ਨਾਮ ਅਤੇ ਪੰਜ ਲੈਣੀਆਂ ਕਪੂਰ ਦੀਆਂ ਟਿੱਕੀਆਂ। ਬਸ ਤੁਸੀਂ ਪੰਜ ਟਿੱਕੀਆਂ ਅਤੇ ਉਹਦੇ 'ਤੇ ਜਿਹੜਾ ਕਾਗਜ਼ ਹੋਣਾ ਦੁਸ਼ਮਣ ਦਾ ਜਿਹਦੇ 'ਤੇ ਨਾਂ ਲਿਖਿਆ, ਅਤੇ ਉੱਤੇ ਪੰਜ ਤੁਸੀਂ ਉਹ ਰੱਖ ਦੇਣੀਆਂ ਨਮਕ ਦੀਆਂ ਡਲੀਆਂ, ਠੀਕ ਹੈ। ਆਪਣੇ ਸਿਰ ਤੋਂ ਵਾਰ ਲੈਣੀ ਆ 7 ਵਾਰ ਪੁੱਠੀ, ਸ਼ਨੀਵਾਰ ਵਾਲੇ ਦਿਨ ਇਹ ਢਾਲਾ ਕਰਨਾ ਹੈ। ਪੁੱਠੀ ਵਾਰ ਕੇ ਇਹਨੂੰ ਤੁਸੀਂ ਕੀ ਕਰਨਾ, ਜਿਹੜੀ ਤੁਸੀਂ ਅੱਗ ਜਲਾਈ ਹੋਣੀ ਆ ਉਹਨੂੰ ਪੂਰੀ ਭਖਾ ਲੈਣੀ ਆ, ਠੀਕ ਹੈ। ਪੂਰੀ ਭਖਾ ਕੇ ਹੁਣ ਉਹਨੂੰ ਅੱਗ ਦੇ ਵਿੱਚ ਪਾ ਦੇਣਾ, ਠੀਕ ਹੈ। ਜੇ ਤੁਹਾਨੂੰ ਆਪਣੇ ਦੁਸ਼ਮਣ ਦਾ ਨਾਮ ਨਹੀਂ ਪਤਾ ਤਾਂ ਉਹਦੇ ਵਿੱਚ ਤੁਸੀਂ ਲਿਖ ਦੇਣਾ ਮੇਰੇ ਦੁਸ਼ਮਣ, ਜੇ ਦੁਸ਼ਮਣ ਦਾ ਨਾਮ ਨਹੀਂ ਪਤਾ ਬਸ ਕਾਗਜ਼ ਦੇ ਵਿੱਚ ਇਹ ਲਿਖ ਲੈਣਾ। ਬਸ ਤੁਸੀਂ ਇੰਨਾ ਕੰਮ ਕਰ ਲਿਓ ਸ਼ਨੀਵਾਰ ਵਾਲੇ ਦਿਨ, ਇਹ 2 ਜਾਂ 3 ਸ਼ਨੀਵਾਰ ਕਰ ਲਿਓ, 2-3 ਸ਼ਨੀਵਾਰ 'ਚ ਇਹਦਾ ਰਿਜ਼ਲਟ ਤੁਹਾਨੂੰ ਬਹੁਤ ਜ਼ਬਰਦਸਤ ਮਿਲ ਜਾਊਗਾ। ਤਾਂ ਦੋਸਤੋ ਉਮੀਦ ਕਰਦਾ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਏਗੀ। ਜੇ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।